ਸਤਿ ਸ੍ਰੀ ਅਕਾਲ ਮੈਂ ਕਮਲਪਾਲ ਸਿੰਘ ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਦੀ ਖਬਰਾਂ ਤੇ ਰੋਕ ਕਰਦੇ ਹਾਂ ਪਹਿਲੀ ਖਬਰ ਦਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਭਾਰਤ ਦੇ ਹਿੱਤਾਂ ਦੇ ਵਿਰੁੱਧ ਬਿਆਨਬਾਜ਼ੀ ਰੁਕਣ ਦਾ ਨਾਮ ਨਹੀਂ ਲੈ ਰਹੀ ਅਮਰੀਕੀ ਤਕਨੀਕੀ ਕੰਪਨੀਆਂ ਦੇ ਵਿੱਚ ਉੱਚ ਸਖਲਾਈ ਪ੍ਰਾਪਤ ਭਾਰਤੀਆਂ ਦੀ ਭਾਰਤੀ ਦੇ ਵਿਰੁੱਧ ਟਰੰਪ ਨੇ ਵੱਡਾ ਬਿਆਨ ਦਿੱਤਾ ਵਾਸ਼ਿੰਗਟਨ ਦੇ ਵਿੱਚ ਆਯੋਜਿਤ ਇੱਕ AI ਕਾਨਫਰੰਸ ਦੇ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕੀ ਤਕਨੀਕੀ ਕੰਪਨੀਆਂ ਨੂੰ ਸਪਸ਼ਟ ਸੰਦੇਸ਼ ਦਿੱਤਾ ਕਿ ਹੁਣ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਤੋਂ ਭਾਰਤੀ ਨਹੀਂ ਕੀਤੀ ਜਾਵੇਗੀ 트럼ਪ ਨੇ ਕਿਹਾ ਕਿ ਇਹਨਾਂ ਕੰਪਨੀਆਂ ਨੇ ਅਮਰੀਕੀ ਨੌਕਰੀਆਂ ਨੂੰ ਖਤਮ ਕਰਕੇ ਵਿਦੇਸ਼ੀ ਕਾਮਿਆਂ ਨੂੰ ਤਰੱਕੀਆਂ ਦਿੱਤੀਆਂ ਨੇ ਅਤੇ ਇਹ ਸਥਿਤੀ ਹੁਣ ਸਵੀਕਾਰਯੋਗ ਨਹੀਂ ਹੈ। ਉਹਨਾਂ ਨੇ ਖਾਸ ਤੌਰ ਤੇ Google, Microsoft, Apple ਅਤੇ Meta ਵਰਗੇ ਟਿਗਜਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਖੁਦ ਅਮਰੀਕਾ ਦੇ ਵਿੱਚ ਭਰਤੀ ਨਹੀਂ ਕਰਦੇ ਹਨ ਤਾਂ ਸਖਤ ਨੀਤੀਗਤ ਕਦਮ ਚੁੱਕੇ ਜਾਣਗੇ। ਦਿਲਚਸਪ ਗੱਲ ਇਹ ਹੈ ਕਿ ਭਾਰਤੀ Google ਦੇ CEO ਸੁੰਦਰ ਪਿਚਾਈ ਸਮੇਤ ਕਈ ਵੱਡੀਆਂ ਤਕਨੀਕੀ ਕੰਪਨੀਆਂ ਦੇ ਵਿੱਚ ਸੀਨੀਅਰ ਅਹੁਦਿਆਂ ਦੇ ਉੱਤੇ ਮੌਜੂਦ ਨੇ ਅਤੇ ਭਾਰਤੀ ਮਾਹਿਰਾਂ ਨੇ ਅਮਰੀਕੀ ਕੰਪਨੀਆਂ ਨੂੰ ਦੁਨੀਆ ਦੀਆਂ ਮੋਲੀ ਕੰਪਨੀਆਂ ਦੇ ਵਿੱਚ ਰੱਖਿਆ ਹੋਇਆ ਹੈ। ਥਾਈਲੈਂਡ ਅਤੇ ਕੰਬੋਡੀਆ ਦੇ ਵਿੱਚ ਕਾਲ ਤਰਹਾਦੀ ਵਿਵਾਦ ਹੁਣ ਗੰਭੀਰ ਰੂਪ ਲੈ ਚੁੱਕਾ ਹੈ। ਵੀਰਵਾਰ ਅਤੇ ਸ਼ੁੱਕਰਵਾਰ ਨੂੰ ਭਿਆਨਕ ਚੜਪਾਂ ਅਤੇ ਗੋਲੀਬਾਰੀ ਤੋਂ ਬਾਅਦ ਥਾਈਲੈਂਡ ਨੇ ਕੰਬੋਡੀਆ ਦੇ ਨਾਲ ਲੱਗਦੇ ਆਪਣੇ 8 ਜ਼ਿਲ੍ਹਿਆਂ ਦੇ ਵਿੱਚ ਮਾਰਸ਼ਲ ਲਾਗੂ ਕਰ ਦਿੱਤਾ ਤੇ ਥਾਈ ਫੌਜ ਨੇ ਦਾਅਵਾ ਕੀਤਾ ਹੈ ਕੇ ਕੰਬੋਡੀਅਨ ਫੌਜ ਵੱਲੋਂ ਪੌੜੀ ਹੱਤਿਆਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਜਥਤਲਾਲ ਆਮ ਨਾਗਰਿਕਾਂ ਦੀ ਜਾਨ ਨੂੰ ਖਤਰਾ। ਥਾਈ ਫੌਜ ਨੇ ਚੁੰਥਾਬਰੀ ਦੇ 7 ਜ਼ਿਲ੍ਹਿਆਂ ਅਤੇ ਤਰਾਤ ਦੇ ਇੱਕ ਜ਼ਿਲ੍ਹੇ ਨੂੰ ਸੰਵੇਦਨਸ਼ੀਲ ਯੁੱਧ ਖੇਤਰ ਐਲਾਨ ਕੀਤਾ ਤੇ ਇਹਨਾਂ ਖੇਤਰਾਂ ਵਿੱਚ ਫੌਜ ਨੂੰ ਪੂਰੇ ਅਧਿਕਾਰ ਦਿੱਤੇ ਗਏ ਨੇ ਤਾਂ ਜੋ ਕਾਨੂੰਨ ਵਿਵਸਥਾ ਬਣਾਈ ਰੱਖੀ ਜਾ ਸਕੇ। ਪਿਛਲੇ ਕੁਝ ਹਫ਼ਤਿਆਂ ਤੋਂ ਥਾਈਲੈਂਡ ਅਤੇ ਕੰਬੋਡੀਆ ਦੇ ਸਰਹੱਦੀ ਖੇਤਰਾਂ ਦੇ ਵਿੱਚ ਫੌਜੀ ਗਤੀਵਿਧੀਆਂ ਵਿੱਚ ਵਾਧਾ ਦੇਖਿਆ ਜਾ ਰਿਹਾ ਸੀ ਤੇ ਸਰਹੱਦੀ ਹੱਦਬੰਦੀ ਅਤੇ ਜਲ ਸਰੋਤਾਂ ਨੂੰ ਲੈ ਕੇ ਦੋਵਾਂ ਦੇਸ਼ਾਂ ਦੇ ਵਿੱਚਕਾਰ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ ਪਰ ਹਾਲੀ ਦੇ ਵਿੱਚ ਹੋਈਆਂ ਝੜਪਾਂ ਨੇ ਹੁਣ ਇਸ ਨੂੰ ਇੱਕ ਖਤਰਨਾਕ ਮੋੜ ਉੱਤੇ ਲੈ ਆਂਦਾ ਹੈ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਅਮਰੀਕਾ ਦੀ ਇੱਕ ਸੰਘੀ ਅਦਾਲਤ ਨੇ ਇੱਕ ਵਾਰ ਫਿਰ ਵੱਡਾ ਝਟਕਾ ਦੇ ਦਿੱਤਾ ਹੈ ਅਦਾਲਤ ਨੇ ਟਰੰਪ ਪ੍ਰਸ਼ਾਸਨ ਦੇ ਉਸ ਹੁਕਮ ਉੱਤੇ ਰੋਕ ਲਗਾ ਦਿੱਤੀ ਹੈ ਜਦ ਤਾਈਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਜਾਂ ਅਸਥਾਈ ਤੌਰ ਉਤੇ ਰਹਿ ਰਹੇ ਲੋਕਾਂ ਦੇ ਬੱਚਿਆਂ ਨੂੰ ਜਨਮ ਤੋਂ ਹੀ ਨਾਗਰਿਕਤਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਰਾਸ਼ਪਤੀ 트ੰਪ ਇੱਕ ਕਾਰਜਕਾਰੀ ਹੁਕਮ ਦੇ ਰਾਹੀਂ ਐਸ ਨਿਯਮ ਨੂੰ ਲਾਗੂ ਕਰਨਾ ਚਾਹੁੰਦੇ ਸਨ ਕਿ ਅਮਰੀਕਾ ਦੇ ਵਿੱਚ ਪੈਦਾ ਹੋਏ ਉਹਨਾਂ ਬੱਚਿਆਂ ਨੂੰ ਨਾਗਰਿਕਤਾ ਨਾ ਦਿੱਤੀ ਜਾਵੇ ਜਿਨ੍ਹਾਂ ਦੇ ਮਾਪੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਉਤੇ ਰਹਿ ਰਹੇ ਨੇ ਜਾਂ ਅਸਥਾਈ ਵੀਜ਼ੇ ਦੇ ਹਤੇ ਨੇ। ਕਈ ਰਾਜਾਂ ਨੇ 트ੰਪ ਪ੍ਰਸ਼ਾਸਨ ਦੇ ਐਸ ਹੁਕਮ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਸੀ। ਤੇ ਉਹਨਾਂ ਕਿਹਾ ਕਿ ਇਹ ਹੁਕਮ ਨਾ ਸਿਰਫ ਗੈਰ ਸੰਵਿਧਾਨਕ ਸਗੋ ਐਸ ਦੇ ਨਾਲ ਬੱਚਿਆਂ ਨੂੰ ਸਿਹਤ ਸਿੱਖਿਆ ਅਤੇ ਹੋਰ ਬੁਨਿਆਦੀ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਵੀ ਵਿੱਤੀ ਨੁਕਸਾਨ ਵੀ ਹੋਵੇਗਾ। ਮਾਮਲੇ ਦੀ ਸੁਣਵਾਈ ਦੌਰਾਨ ਬੋਸਟਨ ਜ਼ਿਲ੍ਹਾ ਜੱਜ ਲੀਓ ਸੌਰਕਿਨ ਨੇ ਕਿਹਾ ਕਿ ਇਹ ਹੁਕਮ ਸੰਵਿਧਾਨ ਦੇ 14ਵੇਂ ਸੋਡ ਦੇ ਵਿਰੁੱਧ ਹੈ ਤੇ ਉਹਨਾਂ ਸਪੱਸ਼ਟ ਕਰਤਾ ਕਿ ਰਾਸ਼ਟਰਪਤੀ ਸਿਰਫ ਇੱਕ ਕਲਮ ਦੇ ਛਟਕੇ ਨਾਲ ਦੇਸ਼ ਦੇ ਕਾਨੂੰਨ ਨਹੀਂ ਬਦਲ ਸਕਦੇ। ਇਹ ਮਾਮਲਾ ਅੰਤ ਵਿੱਚ ਸੁਪਰੀਮ ਕੋਰਟ ਵਿੱਚ ਜਾਵੇਗਾ ਪਰ ਹੁਣ ਲਈ ਰਾਸ਼ਟਰਪਤੀ 트ੰਪ ਦਾ ਹੁਕਮ ਅਵੈਧ ਰਹੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੇ ਵਿੱਚ ਇੱਕ ਮਜ਼ਬੂਤ ਸੈਮੀਕੰਡਕਟਰ ਇਕੋਸਿਸਟਮ ਵਿਕਸਿਤ ਕਰਨ ਲਈ ਹਰ ਸੰਭਵ ਯਤਨ ਕਰੇਗੀ। ਸੈਮੀਕੰਡਕਟਰ ਉਦਯੋਗ ਦੇ ਨੁਮਾਇੰਦਿਆਂ ਨਾਲ ਮੀਟਿੰਗ ਦੀ ਪ੍ਰਧਾਨਗੀ ਕਰਦੇ ਹੋਏ ਮੁੱਖ ਮੰਤਰੀ ਨੇ ਆਧੁਨਿਕ ਟੈਕਨੋਲੋਜੀ ਦੇ ਵਿੱਚ ਸੈਮੀਕੰਡਕਟਰ ਚਿਪ ਦੀ ਅਹਿਮੀਅਤ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਸੈਮੀਕੰਡਕਟਰ ਬੁਨਿਆਦੀ ਤਬਦੀਲੀਆਂ ਤੋਂ ਲੈ ਕੇ ਉੱਨ ਟੈਕਨੋਲੋਜੀਆ ਤੱਕ ਕਾਰਸ਼ੀਲਤਾ ਦੀ ਵਿਸ਼ਾਲ ਸ਼੍ਰੇਣੀ ਨੂੰ ਸਮਰਥ ਬਣਾਉਂਦੇ ਨੇ। ਇੱਕ ਗੱਲ ਇਹ ਮਾਨੀ ਸੈਮੀਕੰਡਕਟਰ ਉਦਯੋਗ ਦਿਆ ਵਿਸ਼ਾਲ ਸੰਭਾਵਨਾਵਾਂ ਨੂੰ ਉਜਾਗਰ ਕਰਦਿਆ ਕਿਹਾ ਕਿ ਇਹ ਉਦਯੋਗ ਮੌਜੂਦਾ ਸਮੇਂ ਕੌਮੀ ਅਰਥ ਵਿਵਸਥਾ ਦੇ ਵਿੱਚ 20 ਤੋਂ 23 ਫੀਸਦੀ ਦੀ ਸਾਲਾਨਾ ਵਿਕਾਸ ਦਰ ਦੇ ਨਾਲ ਯੋਗਦਾਨ ਪਾਉਂਦਾ ਹੈ ਮੁੱਖ ਮੰਤਰੀ ਨੇ ਦੱਸਿਆ ਕਿ ਸੈਮੀਕੰਡਕਟਰ ਇਲੈਕਟ੍ਰੋਨਿਕਸ ਆਟੋਮੋਟਿਵ ਉਦਯੋਗਿਕ ਆਟੋਮੇਸ਼ਨ ਦੂ ਸੰਚਾਰ 에어로ਸਪੇਸ ਤੇ ਰੱਖਿਆ ਊਰਜਾ ਤੇ ਬਿਜਲੀ ਮੈਡੀਕਲ ਉਪਕਰਨ ਡਾਟਾ ਸੈਂਟਰ ਅਤੇ ਕਲਾਊਡ ਕੰਪਿਊਟਿੰਗ ਸਮਾਰਟ ਡਿਵਾਈਸਸ ਆਰਟੀਫੀਸ਼ੀਅਲ ਇੰਟੈਲੀਜੈਂਸ ਅਤੇ ਹੋਰ ਬਹੁਤ ਸਾਰੇ ਖੇਤਰਾਂ ਦੇ ਲਈ ਮਹੱਤਵਪੂਰਨ ਹੈ। ਸੂਬਾ ਸਰਕਾਰ ਪੰਜਾਬ ਨੂੰ ਤੇਜ਼ ਵਿਕਾਸ ਵਾਲੇ ਆਰਥਿਕ ਰਾਹ ਤੇ ਲਿਆਉਣ ਦੇ ਲਈ ਇਸ ਲਾਭ ਦਾ ਉਠਾਉਣ ਲਈ ਦ੍ਰਿੜ ਹੈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਅਕਾਲੀ ਭਾਜਪਾ ਘਰਜੋੜ ਦੀਆਂ ਚਰਚਾਵਾਂ ਦੇ ਦਰਮਿਆਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚਰਮਾਨੀਏ ਕਾਲੀਦਾਲ ਦੇ ਲੋਕ ਸਭਾ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਨਮ ਦਿਨ ਦੇ ਮੌਕੇ ਭੇਜੀ ਗਈ ਚਿੱਠੀ ਨੇ ਨਵੀਂ ਸਿਆਸੀ ਚਰਚਾ ਨੂੰ ਜਨਮ ਦੇ ਦਿੱਤਾ ਹਾਲਾਂਕਿ ਚਿੱਠੀ ਦੇ ਵਿੱਚ ਸਿਰਫ ਜਨਮ ਦਿਨ ਦੀਆਂ ਵਧਾਈਆਂ ਹੀ ਦਿੱਤੀਆਂ ਗਈਆਂ ਤੇ ਚੰਗੀ ਸਿਹਤ ਦੀ ਕਾਮਨਾ ਕੀਤੀ ਗਈ ਹੈ ਪਰ ਸਿਆਸੀ ਤੌਰ ਉਤੇ ਇਸ ਦੇ ਮੌਇਨੇ ਕਾਫੀ ਵੱਡੇ ਮੰਨੇ ਜਾ ਰਹੇ ਨੇ 25 ਜੁਲਾਈ ਨੂੰ ਉਹਨਾਂ ਦੇ ਜਨਮ ਦਿਨ ਦੇ ਮੌਕੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਇੱਕ ਚਿੱਠੀ ਭੇਜੀ ਤੇ ਲਿਖਿਆ ਕਿ ਤੁਹਾਨੂੰ ਜਨਮ ਦਿਨ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਇਸ ਕਸਬੋਕੇ ਉਤੇ ਤੁਹਾਡੀ ਚੰਗੀ ਸਿਹਤ ਤੇ ਲੰਬੀ ਸੰਪੂਰਨ ਜ਼ਿੰਦਗੀ ਦੇ ਲਈ ਮੇਰੀਆਂ ਸ਼ੁਭ ਕਾਮਨਾਵਾਂ ਸਮਕਾਰ ਕਰੋ ਅਮਰਤ ਕਾਲ ਦੇ ਇਸ ਯੁੱਗ ਦੇ ਵਿੱਚ ਤੇਜ਼ੀ ਨਾਲ ਅੱਗੇ ਵਧਦੇ ਹੋਏ ਅਸੀਂ ਇੱਕ ਵਿਕਸਤ ਖੁਸ਼ਹਾਲ ਤੇ ਸਮਵੈਸ਼ੀ ਭਾਰਤ ਬਣਾਉਣ ਲਈ ਯਤਨਸ਼ੀਲ ਹਾਂ ਵਿਸ਼ਵਾਸ ਹੈ ਕਿ ਤੁਹਾਡੇ ਨਿਰੰਤਰਣ ਯਤਨ ਦੇਸ਼ ਨੂੰ ਹੋਰ ਉਚਾਈਆਂ ਉੱਤੇ ਪਹੁੰਚਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ ਤੇ ਤੁਹਾਡੀ ਜ਼ਿੰਦਗੀ ਖੁਸ਼ੀਆਂ ਸ਼ਾਂਤੀ ਤੇ ਖੁਸ਼ਹਾਲੀ ਨਾਲ ਭਰੀ ਰਹੇਗੀ ਇਸ ਚਿੱਠੀ ਵਿੱਚ ਸਿਰਫ ਤੁਹਾਡੀ ਸ਼ੁਭ ਕਾਮਨਾਵਾਂ ਹੀ ਨਹੀਂ ਸਗੋ ਬਾਦਲ ਪਰਵਾਰ ਦੀ ਸਿਆਸੀ ਭੂਮਿਕਾ ਦੀ ਵੀ ਛਲਾਗਾ ਕੀਤੀ ਗਿਆ ਐਸੇ ਲਈ ਸਿਆਸਤ ਦੇ ਵਿੱਚ ਚਰਚਾ ਛੜੀ ਹੈ ਕਾਂਗਰਸ ਦੇ ਨੇਤਾ ਅਤੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਸ਼ਨੀਵਾਰ 26 ਜੁਲਾਈ ਨੂੰ ਗੁਜਰਾਤ ਦੇ ਇੱਕ ਦਿਨਾ ਦੇ ਦੌਰੇ ਉੱਤੇ ਹੋਣਗੇ ਤੇ ਐਸ ਦੌਰੇ ਦਾ ਉਦੇਸ਼ ਨਾ ਸਿਰਫ ਪਾਰਟੀ ਦੇ ਸੰਗਠਨ ਆਤਮਕ ਢਾਂਚੇ ਨੂੰ ਮਜ਼ਬੂਤ ਕਰਨਾ ਸਗੋ 2026 ਦੀਆਂ ਨਗਰ ਨਿਗਮ ਅਤੇ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਾਂਗਰਸ ਦੀ ਰਣਨੀਤਿਕ ਦਿਸ਼ਾ ਵੀ ਤੈਅ ਕਰਨਾ। ਰਾਹੁਲ ਗਾਂਧੀ ਇਸ ਸਮੇਂ ਦੌਰਾਨ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨਾਂ ਲਈ ਆਯੋਜਿਤ 3 ਦਿਨਾਂ ਦਾ ਸਖਲਾਈ ਕੈਂਪ ਦਾ ਉਦਘਾਟਨ ਕਰਨਗੇ ਤੇ ਨਾਲ ਹੀ ਸਹਿਕਾਰੀ ਖੇਤਰ ਖਾਸ ਕਰਕੇ ਦੁੱਧ ਉਤਪਾਦਨ ਅਤੇ ਅਮੂਲ ਮਾਡਲ ਦੇ ਵਿੱਚ ਪਛਤਾਚਾਰ ਤੇ ਪਾਰਟੀ ਦੇ ਸਟੈਂਡ ਨੂੰ ਸਪਸ਼ਟ ਕਰਨਗੇ। ਵਡੋਦਰਾ ਦੇ ਵਿੱਚ ਮੀਡੀਆ ਕਰਮੀਆਂ ਨੂੰ ਸੰਬੋਧਨ ਕਰਦੇ ਹੋਏ ਗੁਜਰਾਤ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਿਤ ਚਾਵਲਾ ਨੇ ਕਿਹਾ ਕਿ ਰਾਹੁਲ ਗਾਂਧੀ 26 ਜੁਲਾਈ ਨੂੰ ਵਡੋਦਰਾ ਹਵਾਈ ਅੱਡੇ ਉੱਤੇ ਪਹੁੰਚਣਗੇ। ਤੇ ਉਥੋਂ ਆਨੰਦ ਲਈ ਰਵਾਨਾ ਹੋਣਗੇ ਉਹ ਆਨੰਦ ਦੇ ਇੱਕ ਸੰਗਠਨ ਸਰਜੁਨ ਅਭਿਆਨ ਦੇ 3 ਦਿਨਾਂ ਸਖਲਾਈ ਕੈਂਪ ਦੇ ਉਦਘਾਟਨ ਸੈਸ਼ਨ ਵਿੱਚ ਸ਼ਾਮਲ ਹੋਣਗੇ ਇਹ ਕੈਂਪ ਨਾ ਸਿਰਫ ਕਾਂਗਰਸ ਲਈ ਸਖਲਾਈ ਲਈ ਇੱਕ ਪਲੇਟਫਾਰਮ ਹੋਵੇਗਾ ਬਲਕਿ ਆਉਣ ਵਾਲੀ ਚੋਣ ਰਣਨੀਤੀ ਬਣਾਉਣ ਦੇ ਲਈ ਇੱਕ ਕੇਂਦਰ ਬਿੰਦੂ ਵੀ ਹੋਵੇਗਾ ਦਿੱਲੀ ਪੁਲਿਸ ਦੀ ਅਪਰਾਧ ਸ਼ਾਖਾ ਨੇ ਇੱਕ ਵੱਡੇ ਅੰਤਰਰਾਸ਼ਟਰੀ ਡਰਗ ਸਿੰਡੀਕੇਟ ਦਾ ਪਰਦਾ ਫਾਸ਼ ਕੀਤਾ ਤੇ ਲਗਭਗ 100 ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਜਬਤ ਕੀਤੇ ਨਰਦਨ ਹਾਲੀ ਪੰਜ ਨਾਈਜੀਰੀਅਨ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹ ਨੈਟਵਰਕ ਨਾਈਜੀਰੀਅਨ ਡਰੱਗ ਮਾਫੀਆ ਕੈਲਿਸ 10 ਉਰਫ ਕੈਲਿਸ ਦੁਆਰਾ ਚਲਾਇਆ ਜਾ ਰਿਹਾ ਸੀ ਜੋ ਕਿ ਨਾਈਜੀਰੀਆ ਦਾ ਇੱਕ ਕਾਲ ਸੈਂਟਰ ਵਰਗੇ ਸਟਾਰਟਅਪ ਤੌਰ ਤੇ ਚਲਾਇਆ ਜਾਂਦਾ ਸੀ। ਇਸ ਦੇ ਵਿੱਚ ਗਾਹਕ ਵਟਸਐਪ ਤੇ ਰਹੀ ਨਸ਼ੀਲੇ ਪਦਾਰਥ ਮੰਗਵਾਉਂਦੇ ਸਨ ਅਤੇ ਦਿੱਲੀ ਐਨਸੀਆਰ ਦੇ ਵਿੱਚ ਨਾਈਜੀਰੀਅਨ ਨਾਗਰਿਕ ਫੂਡ ਡਿਲੀਵਰੀ ਐਪ ਸ਼ੈਲੀ ਵਿੱਚ ਕੋਕੀਨ ਅਤੇ ਐਮਡੀਐਮਏ ਵਰਗੇ ਨਸ਼ੀਲੇ ਪਦਾਰਥ ਪਹੁੰਚਾਉਂਦੇ ਸਨ। ਇਸ ਮਾਮਲੇ ਵਿੱਚ ਸ਼ੁਰੂਆਤੀ ਸੂਰਤ 13 ਜੂਨ ਨੂੰ ਮੋਤੀ ਨਗਰ ਦੇ ਇੱਕ ਕੋਰੀਅਰ ਸੈਂਟਰ ਤੋਂ ਮਿਲਿਆ ਸੀ ਤੇ ਇਥੋਂ ਔਰਤਾਂ ਦੇ ਕੱਪੜਿਆਂ ਅਤੇ ਜੁੱਤੀਆਂ ਦੇ ਵਿਚਕਾਰ ਲੁਕਾ ਕੇ ਭੇਜੀ ਜਾ ਰਹੀ 895 ਗ੍ਰਾਮ ਐਮਡੀ ਐਮਏ ਦੀ ਖੇਪ ਫੜੀ ਗਈ। ਚਾਹ ਦੌਰਾਨ 2.7 ਕਿਲੋ ਕੋਕੀਨ 1 ਕਿਲੋ ਤੋਂ ਵੱਧ ਐਮਡੀ ਐਮਏ ਅਤੇ 1 ਕਿਲੋ ਭੰਗ ਬਰਾਮਦ ਕੀਤੀ ਗਈ। ਮੁੱਖ ਦੋਸ਼ੀ ਕੈਮਨੀ ਫਿਲਿਪ ਜੋ ਕਿ ਅਸਲ ਦੇ ਵਿੱਚ ਕੈਮਰੂਨ ਦਾ ਨਾਗਰਿਕ ਹੈ ਤੇ 2017 ਵਿੱਚ ਨਾਈਜੀਰੀਅਨ ਪਾਸਪੋਰਟ ਉੱਤੇ ਪਹਾਰਤਾਇਆ ਸੀ ਅਤੇ ਡਰਗ ਸਿੰਡੀਕੇਟ ਦੇ ਵਿੱਚ ਸ਼ਾਮਲ ਹੋਇਆ ਸੀ। HIV ਦੇ ਵਧਦੇ ਮਾਮਲਿਆਂ ਨੂੰ ਦੇਖਦੇ ਹੋਏ ਰਾਜ ਸਰਕਾਰ ਸਖਤ ਕਦਮ ਚੁੱਕਣ ਦੀ ਤਿਆਰੀ ਕਰ ਰਹੀ ਹੈ ਦੱਸਦੇ ਜੇ ਕਿ ਮਹਾਰਾਲਿਆ ਦੇ ਵਿੱਚ ਸਿਹਤ ਮੰਤਰੀ ਐਮ ਪ੍ਰੀਨ ਲਿੰਗਦੋ ਨੇ ਵੀਰਵਾਰ ਨੂੰ ਕਿਹਾ ਕਿ ਰਾਜ ਵਿੱਚ ਵਿਆਹ ਤੋਂ ਪਹਿਲਾਂ HIV ਟੈਸਟ ਲਾਜ਼ਮੀ ਕੀਤਾ ਜਾ ਸਕਦਾ ਹੈ ਤੇ ਉਪ ਮੁੱਖ ਮੰਤਰੀ ਪ੍ਰਸਟੋਨ ਟਾਇਨਸੋਂਗ ਅਤੇ ਪੂਰਬੀ ਖਾਸੀ ਪਹਾੜੀਆਂ ਦੇ 8 ਵਿਧਾਇਕਾਂ ਦੇ ਨਾਲ ਇੱਕ ਮੀਟਿੰਗ ਦੇ ਵਿੱਚ HIV ਦੇ ਵਧਦੇ ਮਾਮਲੇ ਉੱਤੇ ਚਿੰਤਾ ਪ੍ਰਗਟ ਕੀਤੀ ਗਈ ਲਿੰਗਦੋ ਨੇ ਕਿਹਾ ਕਿ ਸਥਿਤੀ ਡਰਾਉਣੀ ਹੈ ਅਤੇ ਹੁਣ ਮਹਾਰਾਲਿਆ ਨੂੰ ਇਸ ਸਮੱਸਿਆ ਦੇ ਨਾਲ ਸਖਤੀ ਨਾਲ ਨਜਿੱਠਣਾ ਪਵੇਗਾ ਜੇਕਰ ਜੋ ਹੋ ਗਿਆ ਕਿ ਪੂਰਬੀ ਖਾਸੀ ਪਹਾੜੀਆਂ ਦੇ ਵਿੱਚ ਐਚ ਆਈ ਵੀ ਦੇ ਮਾਮਲੇ ਦੁੱਗਣੇ ਹੋ ਕੇ 3432 ਹੋ ਗਏ ਨੇ ਪਰ ਸਿਰਫ 1581 ਮਰੀਜ਼ ਇਲਾਜ ਅਧੀਨ ਨੇ 681 ਮਰੀਜ਼ ਫਾਲੋ ਅਪ ਲਈ ਨਹੀਂ ਆ ਰਹੇ ਜੋ ਰਾਜ ਦੀ ਇਲਾਜ ਪ੍ਰਣਾਲੀ ਉੱਤੇ ਸਵਾਲ ਖੜੇ ਕਰਦਾ ਸਰਕਾਰ ਐਚ ਆਈ ਵੀ ਟੈਸਟਿੰਗ ਵਧਾਉ ਅਤੇ ਲੋਕਾਂ ਲਈ ਐਂਟੀ ਰੈਟ੍ਰੋਵਾਇਰਲ ਇਲਾਜ ਤੱਕ ਪਹੁੰਚ ਨੂੰ ਆਸਾਨ ਬਣਾਉਣ ਉੱਤੇ ਵੀ ਧਿਆਨ ਕੇਂਦਰਿਤ ਕਰ ਰਹੀ ਹੈ ਸਰਕਾਰ ਜਲਦੀ ਹੀ ਇਸ ਸਬੰਧ ਵਿੱਚ ਕਾਨੂੰਨੀ ਮਾਹਿਰਾਂ ਦੇ ਨਾਲ ਸਲਾਹ ਮਸ਼ਵਰਾ ਕਰੇਗੀ ਤੇ ਇੱਕ ਨੀਤੀ ਵੀ ਤਿਆਰ ਕੀਤੀ ਜਾਵੇਗੀ ਅੱਜ ਲਈ ਇੰਨਾ ਹੀ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ